ਕਹਿੰਦੇ ਨੇ ਰੱਬ ਕਣ ਕਣ ਦੇ ਵਿੱਚ ਵਸਦਾ ਹੈ, ਪਰ ਕਣ ਪਈ ਅੱਖ ਨੂੰ ਹੁੰਦਾ ਕਦੇ ਦੀਦਾਰ ਨਹੀਂ। ਸੀਸ ਤਲੀ ਧਰ ਗਲੀ ਯਾਰ ਦੀ ਲੰਘੀਦਾ, ਕਿੰਜ ਕੱਚਿਆਂ ਤੇ ਤਰੂ ਜੇ ਦਿਲ ਵਿੱਚ ਪਿਆਰ ਨਹੀਂ। ਵਕਤ ਬਦਲਿਆ, ਅਰਥ ਬਦਲ ਗਏ ਸ਼ਬਦਾਂ ਦੇ। ਵਕਤ ਬਦਲਿਆ, ਅਰਥ ਬਦਲ ਗਏ ਸ਼ਬਦਾਂ ਦੇ, ਨੈਤਿਕਤਾ ਦਾ ਬਚਿਆ ਸੱਭਿਆਚਾਰ ਨਹੀਂ। ਬੱਦਲ ਆਲ੍ਹਣਾ ਪਾ ਕੇ ਇੱਕ ਥਾਂ ਬਹਿੰਦੇ ਨਹੀਂ। ਬੱਦਲ ਆਲ੍ਹਣਾ ਪਾ ਕੇ ਇੱਕ ਥਾਂ ਬਹਿੰਦੇ ਨਾ, ਦਰਿਆਵਾਂ ਦੀ ਰੁਕਦੀ ਕਦੇ ਰਫ਼ਤਾਰ ਨਹੀਂ। ਜਾਗਦਿਆਂ ਦੇ ਸੁਪਨੇ ਜੁਗ ਪਲਟਾ ਦਿੰਦੇ, ਜਾਗਦਿਆਂ ਦੇ ਸੁਪਨੇ ਜੁਗ ਪਲਟਾ ਦਿੰਦੇ, ਸੁੱਤੀ ਅੱਖ ਦੇ ਸੁਪਨੇ ਹੋਣ ਸਾਕਾਰ ਨਹੀਂ। ਸਿਰ ਦਿੱਤੇ ਬਿਨ ਕਦੇ ਮਿਲੇ ਸਰਦਾਰੀ ਨਾ, ਸਿਰ ਦਿੱਤੇ ਬਿਨ ਕਦੇ ਮਿਲੇ ਸਰਦਾਰੀ ਨਾ, ਕਾਹਦਾ ਹੈ ਉਹ ਸਿੱਖ ਜੇ ਸਿਰ ਦਸਤਾਰ ਨਹੀਂ। ਹਰ ਮੱਥੇ ਹੈ ਲਿਖਿਆ ਮੌਤ ਦਾ ਸਿਰਨਾਮਾ, ਹਰ ਮੱਥੇ ਹੈ ਲਿਖਿਆ ਮੌਤ ਦਾ ਸਿਰਨਾਮਾ, ਤੰਬੂ ਪਾ ਨਿਤ ਬਹਿਣਾ ਵਿੱਚ ਸੰਸਾਰ ਨਹੀਂ। ਅਣਖ ਵਿਹੂਣਾ ਜੀਵਨ ਵੀ ਕੋਈ ਜੀਵਨ ਹੈ? ਅਣਖ ਵਿਹੂਣਾ ਜੀਵਨ ਵੀ ਕੋਈ ਜੀਵਨ ਹੈ? ਕਾਹਦਾ ਬੱਬਰ ਸ਼ੇਰ ਮਾਰੇ ਭਵਕਾਰ ਨਹੀਂ। ਬਣੇ ਨਾ ਕੱਲੀ ਸੂਰਤ ਜਲਵਾ ਹੁਸਨ ਕਦੇ, ਬਣੇ ਨਾ ਕੱਲੀ ਸੂਰਤ ਜਲਵਾ ਹੁਸਨ ਕਦੇ, ਜੇ ਸੀਰਤ ਦਾ ਪਹਿਨਿਆ ਗਲ ਵਿੱਚ ਹਾਰ ਨਹੀਂ। ਆਪਣੀ ਚਮਕ ਦੀ ਤਪਸ਼ ਨਾ ਇਤਨੀ ਤੇਜ਼ ਕਰੀਂ, ਆਪਣੀ ਚਮਕ ਦੀ ਤਪਸ਼ ਨਾ ਇਤਨੀ ਤੇਜ਼ ਕਰੀਂ, ਤਪਦੇ ਸੂਰਜ ਦਾ ਕਦੇ ਕੋਈ ਬਣਦਾ ਯਾਰ ਨਹੀਂ। ਫੁੱਲ ਜਿਉਂ ਆਪਣੇ ਅੰਦਰ ਭਰ ਲਓ ਖੁਸ਼ਬੂਆਂ, ਫੁੱਲ ਜਿਉਂ, ਫੁੱਲ ਜਿਉਂ ਆਪਣੇ ਅੰਦਰ ਭਰ ਲਓ ਖੁਸ਼ਬੂਆਂ, ਬਿਨਾਂ ਮਹਿਕ ਤੋਂ ਭੌਰਿਆਂ ਦੀ ਭਰਮਾਰ ਨਹੀਂ। ਆਖਰੀ, ਚੱਲਦੇ ਕਦਮਾਂ ਕੋਲ ਮੰਜ਼ਲ ਚੱਲ ਆਉਂਦੀ ਹੈ, ਚੱਲਦੇ ਕਦਮਾਂ ਕੋਲ ਮੰਜ਼ਲ ਚੱਲ ਆਉਂਦੀ ਹੈ, ਰੁਕਿਆਂ ਨੂੰ ਕਦੇ ਰਤਨ ਮੰਜ਼ਲ ਦਰਕਾਰ ਨਹੀਂ, ਰੁਕਿਆਂ ਨੂੰ ਕਦੇ ਰਤਨ ਮੰਜ਼ਲ ਦਰਕਾਰ ਨਹੀਂ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।